ਹਾਂਜੀ ਸਰ।
ਅੱਜ ਦੀ ਕਿਸਾਨ ਮਹਾਪੰਚਾਇਤ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਬੈਨਰ ਹੇਠ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਵੱਲੋਂ ਕੀਤੀ ਜਾ ਰਹੀ ਹੈ, ਜਿਸ ਵਿੱਚ ਵਿਸ਼ੇਸ਼ ਜਿਹੜਾ ਸਹਿਯੋਗ ਹੈ ਉਹ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦਾ ਹੈ। ਸੋ ਇਹਦੇ ਵਿੱਚ ਅੱਜ ਬਲਦੇਵ ਸਿੰਘ ਜੀ ਸਿਰਸਾ ਸਾਹਿਬ, ਕਾਕਾ ਸਿੰਘ ਜੀ ਕੋਟੜਾ, ਬਚਿੱਤਰ ਸਿੰਘ ਜੀ ਕੋਟਲਾ, ਗੁਰਿੰਦਰ ਸਿੰਘ ਜੀ ਭੰਗੂ, ਇੰਦਰਜੀਤ ਸਿੰਘ ਜੀ ਕੋਟਬੁੱਢਾ, ਇਹ ਆਗੂ ਜਿਹੜੇ ਆ ਸਾਡੇ ਕੋਲੇ ਇੱਥੇ ਪਹੁੰਚ ਚੁੱਕੇ ਆ। ਮੋਰਚੇ ਦੇ ਸਾਰੇ ਆਗੂ ਬੁਲਾਏ ਗਏ ਆ, ਸਾਰੇ ਆਗੂਆਂ ਨੇ ਇੱਥੇ ਪਹੁੰਚਣਾ ਹੈ।
ਕੀ ਮਕਸਦ ਅੱਜ ਦਾ?
ਸਾਡਾ ਮਕਸਦ ਜਿਹੜਾ ਹੈ ਜੀ, ਉਹ ਜਦੋਂ 2020 ਦੇ ਵਿੱਚ ਤਿੰਨ ਕਾਲੇ ਕਾਨੂੰਨ ਰੱਦ ਕਰਵਾਉਣ ਦੀ ਗੱਲ ਚੱਲੀ ਸੀ, ਲੰਬਾ ਸਮਾਂ ਸੰਘਰਸ਼ ਚੱਲਿਆ, ਉਸ ਵੇਲੇ ਕੇਂਦਰ ਸਰਕਾਰ ਨੇ ਸਾਡੇ ਨਾਲ ਜੋ ਵਾਅਦੇ ਕੀਤੇ ਸੀ, ਕੇਂਦਰ ਸਰਕਾਰ ਉਹਨਾਂ ਤੋਂ ਮੁੱਕਰੀ ਹੈ। ਜਿਵੇਂ ਕਿ ਉਹਦੇ ਵਿੱਚ ਐਮਐਸਪੀ ਦੇ ਗਰੰਟੀ ਕਾਨੂੰਨ ਦੀ ਗੱਲ ਸੀ, ਉਹਦੇ ਵਿੱਚ ਲਖੀਮਪੁਰ ਖੀਰੀ ਦੇ ਜਿਹੜਾ ਇਹ ਕਾਂਡ ਦਾ ਉਹਦਾ ਇਨਸਾਫ ਸੀ ਦੋਸ਼ੀਆਂ ਨੂੰ ਦੇਣਾ, ਜਿਵੇਂ ਆਸ਼ੀਸ਼ ਮਿਸ਼ਰਾ ਟਹਿਣੀ, ਅਜੇ ਮਿਸ਼ਰਾ ਟਹਿਣੀ, ਉਹਨਾਂ ਦੇ ਨਾਲ ਜਿਹੜੇ ਆ ਉਹ ਦੋਹਰੇ ਮਾਪਦੰਡ ਜਿਹੜੇ ਆ ਉਹ ਵਰਤੇ ਜਾ ਰਹੇ ਆ, ਉਹਨਾਂ ਦੇ ਨਾਲ ਬੜੀ ਵੱਡੀ ਢਿੱਲ ਵਰਤੀ ਜਾ ਰਹੀ ਆ ਔਰ ਅਜੇ ਮਿਸ਼ਰਾ ਟਹਿਣੀ ਹਾਲਾਂ ਵੀ ਸਰਕਾਰ ਦੇ ਵਿੱਚ ਬਣਿਆ ਹੋਇਆ ਹੈ। ਸਾਡੀ ਮੰਗ ਹੈ ਕਿ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ ਅਹੁਦਿਆਂ ਤੋਂ ਬਰਖਾਸਤ ਕਰਕੇ, ਔਰ ਜਿਹੜੀ ਜ਼ਮਾਨਤ ਹੈ, ਉਹ ਜਿਹੜਾ ਉਹ ਵੱਡਾ ਕਾਂਡ ਹੈ, ਆਸ਼ੀਸ਼ ਮਿਸ਼ਰਾ ਟਹਿਣੀ ਦੀ ਜਿਹੜੀ ਹੈ ਜ਼ਮਾਨਤ ਰੱਦ ਹੋਣੀ ਚਾਹੀਦੀ ਹੈ। ਕਿਸਾਨਾਂ ਦੇ ਉੱਤੇ ਜਿਹੜੇ ਹੋਏ ਪਰਚੇ ਹੈ ਉਹ ਰੱਦ ਹੋਣੇ ਚਾਹੀਦੇ ਆ, ਪੂਰੇ ਭਾਰਤ ਦੇ ਵਿੱਚ ਪਰਚੇ ਹੋਏ ਆ। ਚਿੱਪ ਵਾਲੇ ਮੀਟਰ, ਯਾਨੀ ਕਿ ਬਿਜਲੀ ਸੋਧ ਬਿੱਲ ਦੀ ਜਿਹੜੀ ਗੱਲ ਸੀ, ਉਹਨੂੰ ਪੰਜਾਬ ਸਰਕਾਰ ਦੇ ਰਾਹੀਂ ਕੇਂਦਰ ਸਰਕਾਰ ਜਿਹੜੀ ਹੈ ਉਹ ਲਾਗੂ ਕਰ ਰਹੀ ਹੈ। ਇਹ ਕਵਾਇਦ ਜਿਹੜੀ ਹੈਗੀ ਹੈ ਅਸੀਂ ਬੰਦ ਕਰਨ 13 ਤਰੀਕ ਨੂੰ ਦੇਖੋ, ਇਸੇ ਹੀ ਚੀਜ਼ ਦੀ ਲਾਮਬੰਦੀ ਵਾਸਤੇ ਜਿਹੜੀ ਹੈ ਇਹ ਕਿਸਾਨ ਪੰਚਾਇਤ ਹੈ ਕਿ ਮੁੜ ਉਹ ਜਿਹੜੀਆਂ ਮੰਗਾਂ ਅਧੂਰੀਆਂ ਰਹਿ ਗਈਆਂ ਸੀ, ਉਹਨਾਂ ਨੂੰ ਪੂਰੀਆਂ ਕਰਨ ਵਾਸਤੇ ਦੁਬਾਰਾ 13 ਤਰੀਕ ਨੂੰ ਦਿੱਲੀ ਜਾ ਰਹੇ ਹਾਂ।
13 ਤਰੀਕ ਨੂੰ ਦਿੱਲੀ ਕੂਚ ਦੀ ਵੀ ਤਿਆਰੀ ਹੈ।
ਉਹਦੇ ਵਿੱਚ ਜਿੱਥੇ ਮੈਂ ਇਹ ਗੱਲ ਵਿਸ਼ੇਸ਼ ਤੌਰ ਤੇ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਿੱਥੇ ਇਹਦੇ ਵਿੱਚ ਸਰਕਾਰ ਦਾ ਦੋਸ਼ ਸੀ, ਸਰਕਾਰ ਮੁੱਕਰੀ ਹੈ, ਉੱਥੇ ਕੁਝ ਸਾਡੀਆਂ ਕਿਸਾਨ ਜਥੇਬੰਦੀਆਂ ਵੀ ਅਜਿਹੀਆਂ ਸੀ ਜਿਹੜੀਆਂ ਸਰਕਾਰਾਂ ਦੇ ਹੱਥੀਂ ਚੜ੍ਹ ਕੇ ਤੇ ਜਿਨ੍ਹਾਂ ਨੇ ਚੋਣਾਂ ਲੜਨ ਦੇ ਚਾਅ ਦੇ ਵਿੱਚ ਉੱਥੋਂ ਮੋਰਚਾ ਪੁੱਟਿਆ ਔਰ ਇੱਥੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਵੋਟਾਂ ਚੋਣਾਂ ਲੜੀਆਂ ਤੇ ਜਿਨ੍ਹਾਂ ਨੂੰ ਸ਼ਾਇਦ 2-200, 5-500 ਜਿਨ੍ਹਾਂ ਨੂੰ ਵੋਟ ਪਈ, ਉਹਨਾਂ ਦੀ ਵੱਡੀ ਜਿਹੜੀ ਹੈ ਇਹ ਢਾਹ ਲਾਉਣ ਵਾਲੀ ਮੋਰਚੇ ਨੂੰ ਕਾਰਵਾਈ ਸੀ। ਉਹਦੇ ਕਾਰਨ ਸਰਕਾਰ, ਕੇਂਦਰ ਸਰਕਾਰ ਵੀ ਜਿਹੜੀ ਉਹ ਹਮਲਾਵਰ ਹੋਈ ਹੈ। ਸੋ ਇਸ ਕਰਕੇ ਅੱਜ ਉਹ ਚੋਣਾਂ ਲੜਨ ਵਾਲਾ ਮੋਰਚਾ ਜਿਹੜਾ ਹੈ, ਉਹ ਵੱਖਰਾ ਬੈਠਾ ਹੈ ਔਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿਹੜੇ ਕਿਸਾਨਾਂ ਦੀ ਅਸਲ ਹੱਕਾਂ ਦੀ ਲੜਾਈ ਜੋ ਲੜਦਾ ਰਿਹਾ ਹੈ, ਉਹ ਦੁਬਾਰਾ ਫਿਰ ਦਿੱਲੀ ਵੱਲ ਨੂੰ ਜਾ ਰਿਹਾ ਹੈ ਤਾਂ ਜੋ ਰਹਿੰਦੇ ਮਸਲੇ ਜਿਹੜੇ ਨੇ ਉਹ ਹੱਲ ਕਰਵਾਏ ਜਾ ਸਕਣ।
Thank you sir.
ਜੋ ਕਿ ਕਲਾਨੌਰ, ਜ਼ਿਲ੍ਹਾ ਗੁਰਦਾਸਪੁਰ ਦੇ ਕਸਬੇ ਵਿੱਚ ਅਨਾਜ ਮੰਡੀ ਦੇ ਵਿੱਚ ਕਿਸਾਨ ਮਹਾਪੰਚਾਇਤ ਹੋ ਰਹੀ ਹੈ। ਇਹ ਕਿਸਾਨ ਮਹਾਪੰਚਾਇਤਾਂ ਜਿਹੜੀਆਂ ਨੇ ਇਸ ਕਰਕੇ ਕੀਤੀਆਂ ਗਈਆਂ ਨੇ, ਤੁਹਾਨੂੰ ਪਤਾ ਹੈ ਕਿ 13 ਫਰਵਰੀ 2024 ਨੂੰ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਲੀ ਕੂਚ ਦਾ ਜੋ ਬਿਗਲ ਵਜਾ ਦਿੱਤਾ, ਉਹਦੀ ਤਿਆਰੀ ਵਿੱਚ ਅੱਜ ਇੱਥੇ ਸਰਦਾਰ ਸੁਖਦੇਵ ਸਿੰਘ ਭੋਜਰਾਜ ਤੇ ਉਹਨਾਂ ਦੀ ਜਥੇਬੰਦੀ ਵੱਲੋਂ ਜਿਹੜਾ ਗੈਰ ਰਾਜਨੀਤਿਕ ਆਗੂ ਨੇ, ਉਹਨਾਂ ਵੱਲੋਂ ਇੱਥੇ ਇਹ ਜਿਹੜੀ ਆ ਇਹ ਰੈਲੀ ਕੀਤੀ ਜਾ ਰਹੀ ਆ। ਔਰ ਭਾਰਤ ਸਰਕਾਰ ਵੱਲੋਂ ਜੋ ਕਿ ਹਿੱਕ ਦੇ ਜ਼ੋਰ ਦੇ ਨਾਲ ਇਹ ਮੋਦੀ ਅਤੇ ਮੁਮਕਨ ਹੈ, ਇਸ ਮੋਦੀ ਨੇ ਪਹਿਲਾਂ ਕਾਲੇ ਕਾਨੂੰਨ ਲਿਆਂਦੇ ਔਰ ਇਸੇ ਤਰ੍ਹਾਂ ਬਿਜਲੀ ਸੋਧ ਬਿੱਲ, ਜਿਹੜੇ ਸਾਡੇ ਨਾਲ ਮੰਗਾਂ ਮੰਨ ਕੇ ਉਹ ਮੁੱਕਰ ਗਏ ਤੇ ਕਾਲੇ ਕਾਨੂੰਨ ਤਾਂ ਰੱਦ ਹੋ ਗਏ, ਲੇਕਿਨ ਐਮਐਸਪੀ ਦੀ ਗੱਲ ਸੀ ਕਿ ਅਸੀਂ ਪੂਰੀ ਕਰਾਂਗੇ, ਉਹ ਨਹੀਂ। ਐਮਐਸਪੀ ਨੂੰ ਲਾਗੂ ਕਰਾਉਣ ਲਈ ਬਿਜਲੀ ਸੋਧ ਬਿੱਲ ਜਿਹੜਾ ਮੰਨੇ ਸੀ 2020, ਉਹ ਇਹਨਾਂ ਨੇ ਫੇਰ ਲਾਗੂ ਕਰਤਾ, ਉਹਨੂੰ ਰੱਦ ਕਰਾਉਣ ਲਈ ਔਰ ਪੂਰੇ ਭਾਰਤ ਦੇ ਕਿਸਾਨਾਂ ਤੇ ਮਜ਼ਦੂਰਾਂ ਦੇ ਜਿਹੜੇ ਕਰਜ਼ੇ ਨੇ ਉਹ ਰੱਦ ਕਰਾਉਣ ਲਈ, ਲਖੀਮਪੁਰ ਖੀਰੀ ਵਾਲਿਆਂ ਨੂੰ ਇਨਸਾਫ ਦਿਵਾਉਣ ਲਈ ਇਹ ਜਿਹੜਾ ਇਹ ਸਾਰਾ ਸਾਰਾ ਇਹ 13 ਫਰਵਰੀ ਦੀ ਜਿਹੜੀ ਹੈ ਤਿਆਰੀ ਹੋ ਰਹੀ ਆ, ਜਿਸ ਕਰਕੇ ਅੱਜ ਕਲਾਨੌਰ ਦੇ ਵਿੱਚ ਅਸੀਂ ਇੱਥੇ ਪਹੁੰਚੇ।
ਪਿੰਡ ਝੰਗੀ ਪੰਨੂਆਂ ਤੋਂ ਸਰਦਾਰ ਅਮਰਜੀਤ ਸਿੰਘ ਝੰਗੀ ਅਤੇ ਉਹਨਾਂ ਦੇ ਸਾਥੀ ਪਹੁੰਚੇ ਨੇ।
ਬਹੁਤ ਧੰਨਵਾਦ। ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਤੋਂ ਸਾਡੇ ਬਹੁਤ ਹੀ ਉਹ ਸੰਗਤ ਲਈ ਲੰਗਰ ਦੀ ਸੇਵਾ ਲੈ ਕੇ ਆਏ ਨੇ। ਬਹੁਤ ਬਹੁਤ ਧੰਨਵਾਦ ਬਾਬਾ ਜੀ। ਇਹ ਲੰਗਰ ਜਿਹੜਾ ਵਾ, ਤੁਸੀਂ ਸਟੇਜ ਦੇ ਉੱਤੇ ਆਣ ਕੇ ਇੱਥੋਂ ਵੀਰ ਸਾਡੇ ਬਿਰਾਜਮਾਨ ਹੋ ਜਾਓ। ਇਹ ਲੰਗਰ ਜਿਹੜਾ ਵਾ, ਇਹਦੀ ਸਮਾਪਤੀ ਵੇਲੇ ਸ਼ੁਰੂ ਕਰਾਂਗੇ, ਕਿਉਂਕਿ ਲੀਡਰ ਸਾਹਿਬਾਨਾਂ ਨੇ ਬੋਲਣਾ, ਇਸ ਕਰਕੇ ਇਹ ਤਕਰੀਬਨ 2:30 ਵਜੇ ਲੰਗਰ ਦੀ ਪ੍ਰਕਿਰਿਆ ਚਾਲੂ ਹੋਣੀ ਆ। ਮੇਰੀ ਦੁਬਾਰਾ ਬੇਨਤੀ ਆ ਸਟੇਜ ਵੱਲੋਂ ਬਾਬਾ ਜੀ ਨੂੰ, ਉਹਨਾਂ ਦੇ ਸਾਥੀਆਂ ਨੂੰ ਕਿ ਉਹ ਸਟੇਜ ਤੇ ਆਣ ਕੇ ਬਿਰਾਜਮਾਨ ਹੋਣ। ਇੱਥੇ ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਉੱਥੇ ਸਰਦਾਰ ਸੁੱਚਾ ਸਿੰਘ ਜੀ ਡੇਰਾ ਪਠਾਣਾ ਦੇ ਜਥੇ ਦਾ ਧੰਨਵਾਦ, ਉਹਨਾਂ ਦਾ ਵੀ ਧੰਨਵਾਦ ਆ। ਸਾਡੇ 'ਚ ਪੁੱਜੇ ਨੇ ਸਰਦਾਰ ਨਿਸ਼ਾਨ ਸਿੰਘ ਜੀ ਬਾਬੋਵਾਲ, ਜ਼ਿਲ੍ਹਾ ਪ੍ਰਧਾਨ ਸ੍ਰੀ ਅੰਮ੍ਰਿਤਸਰ ਸਾਹਿਬ, ਉਹਨਾਂ ਦੀ ਬੜੀ ਵੱਡੀ ਟੀਮ, ਸਰਦਾਰ ਅੰਮ੍ਰਿਤਪਾਲ ਸਿੰਘ ਤੇ ਬਾਕੀ ਟੋਲ ਪਲਾਜ਼ਾ ਯੂਨੀਅਨ ਦੇ ਸਾਥੀ ਸਾਹਿਬਾਨ ਵੀ ਪੁੱਜੇ ਆ। ਸਟੇਜ ਵੱਲੋਂ ਉਹਨਾਂ ਸਾਰਿਆਂ ਦਾ ਧੰਨਵਾਦ। ਸਰਦਾਰ ਅਮਰਜੀਤ ਸਿੰਘ ਜੀ ਝੰਗੀ, ਬਾਬਾ ਕਮਲਜੀਤ ਸਿੰਘ ਜੀ ਪੰਡੋਰੀ ਸਾਹਿਬ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਮਾਝਾ, ਉਹਨਾਂ ਦੇ ਸਾਥੀ ਸਰਦਾਰ ਅਰਜਨ ਸਿੰਘ ਤੇ ਹੋਰ ਵੀਰ ਪਹੁੰਚੇ ਨੇ। ਸਟੇਜ ਵੱਲੋਂ ਉਹਨਾਂ ਨੂੰ ਧੰਨਵਾਦ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸਰਬਜੀਤ ਸਿੰਘ ਜੀ ਚਾਹਲ, ਦੁਆਬਾ ਰੇਡੀਓ ਵਾਲੇ, ਉਹ ਸਾਡੇ ਵਿੱਚ ਪਹੁੰਚੇ ਨੇ, ਉਹਨਾਂ ਦਾ ਧੰਨਵਾਦ। ਅਗਵਾਨਾ ਪਿੰਡ ਤੋਂ ਦਿੱਤਾ ਜਾ ਸਕੇ। ਬੈਕ ਟੂ ਸਰਦਾਰ ਪ੍ਰਭਜੋਤ ਸਿੰਘ, ਲੀਗਲ ਐਡਵਾਈਜ਼ਰ, ਕਿਸਾਨ ਤੇ ਜਵਾਨ ਭਲਾਈ ਯੂਨੀਅਨ।
ਪਿੰਡ ਧਰਮਕੋਟ ਪੱਤਨ ਤੋਂ ਪਹੁੰਚੇ ਨੇ ਮਾਸਟਰ ਤਰਸੇਮ ਸਿੰਘ ਜੀ ਤੇ ਉਹਨਾਂ ਦੇ ਸਾਥੀ, ਨਾਲ ਸਰਦਾਰ ਰਣਜੀਤ ਸਿੰਘ ਜੀ ਨੇ। ਪਿੰਡ ਅਗਵਾਨ ਤੋਂ ਹਰਬੰਸ ਸਿੰਘ ਸਾਥੀਆਂ ਸਮੇਤ ਪਹੁੰਚੇ ਨੇ। ਪਿੰਡ ਧਾਰੀ ਤੋਂ ਦਾਸ ਤੇ ਉਹਨਾਂ ਦੇ ਸਾਥੀ ਸਰਦਾਰ ਕੁਲਵਿੰਦਰ ਸਿੰਘ ਜੀ, ਅਮਰਜੀਤ ਸਿੰਘ, ਸੁੱਚਾ ਸਿੰਘ, ਤਰਸੇਮ ਸਿੰਘ, ਕਰਮਜੀਤ ਸਿੰਘ ਵਗੈਰਾ। ਪਿੰਡ ਹਰਵਾਲ ਤੋਂ ਪਹੁੰਚੇ ਨੇ ਸਰਦਾਰ ਨਿਰਮਲ ਸਿੰਘ ਜੀ ਚੇਅਰਮੈਨ ਤੇ ਉਹਨਾਂ ਦੇ ਸਾਥੀ। ਭਾਗੋਵਾਲ ਤੋਂ ਆਏ ਨੇ ਸਰਦਾਰ ਜਸਵੀਰ ਸਿੰਘ।
ਸਾਥੀ ਸਰਦਾਰ ਬਲਬੀਰ ਸਿੰਘ ਜੀ ਰੰਧਾਵਾ ਪ੍ਰਧਾਨ ਸਾਹਿਬ, ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦੇ ਆਗੂ ਸਾਹਿਬਾਨ ਪਹੁੰਚੇ ਨੇ। ਸਰਦਾਰ ਜੋਗਿੰਦਰ ਸਿੰਘ ਨੂੰ ਬੇਨਤੀ ਹੈ ਕਿ ਸਟੇਜ ਤੇ ਆ ਜਾਣ, ਸੁਰਨ ਸਿੰਘ ਜੀ, ਹਰਜੀਤ ਸਿੰਘ ਜੀ, ਬਾਕੀ ਵੀਰ ਆਪਣਾ ਸਥਾਨ ਗ੍ਰਹਿਣ ਕਰ ਲੈਣ। ਬਹੁਤ ਬਹੁਤ ਧੰਨਵਾਦ। ਬੜਾ ਵੱਡਾ ਜਥਾ ਲੈ ਕੇ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦੇ ਆਗੂ ਸਾਹਿਬਾਨ ਪੁੱਜੇ ਆ। ਇੱਕ ਬੇਨਤੀ ਹੋ ਰਿਹਾ ਕਿ ਜਿਹੜੀਆਂ ਪਰਚੀਆਂ ਆ ਰਹੀਆਂ ਨੇ, ਮਹਾਰਾਜ ਸਤਿ ਸ਼੍ਰੀ ਅਕਾਲ ਜੀ, ਜਿਹੜੀਆਂ ਪਰਚੀਆਂ ਆ ਰਹੀਆਂ ਨੇ ਭੈਣਾਂ ਲਈ, ਵੀਰ ਇੱਧਰ ਕੁਰਸੀਆਂ ਖਾਲੀ ਵੱਖਰੀਆਂ ਛੱਡ ਦਿਓ ਥੋੜਾ ਦੂਜੇ ਬੰਨੇ। ਬਾਂਝਾ ਮੈਂ ਅੱਗੇ ਵੀ ਬੇਨਤੀ ਕੀਤੀ ਸੀ ਕਿ ਭੈਣਾਂ ਲਈ 100 ਕੁਰਸੀ ਜਿਹੜੀ ਆ ਉਹ ਛੱਡ ਦਿੱਤੀ ਜਾਵੇ। ਤੇ ਜਿਹੜੇ ਪਿੰਡਾਂ 'ਚੋਂ ਟਰਾਲੀਆਂ ਜਦ ਆ ਰਿਹਾ, ਪਰਚੀਆਂ ਆ ਰਹੀਆਂ ਨੇ, ਪਿੰਡਾਂ ਦੇ ਉੱਤੇ ਨਾਂ ਨਹੀਂ ਲਿਖੇ, ਪਰਚੀ ਲਿਖਤੀ ਆ, ਨਾਂ ਨਹੀਂ ਲਿਖੇ। ਮੇਰੀ ਬੇਨਤੀ ਆ ਕਿ ਜਿਨ੍ਹਾਂ ਨੇ ਨਾਂ ਨਹੀਂ ਲਿਖੇ, ਉਹ ਆਪਣੀ ਪਰਚੀ ਦੇ।
ਕਿਸਾਨ ਤੇ ਜਵਾਨ ਭਲਾਈ ਯੂਨੀਅਨ ਦੇ ਆਗੂ ਸਾਹਿਬਾਨ, ਇਕਾਈਆਂ ਦੇ ਪ੍ਰਧਾਨ, ਜ਼ਿਲ੍ਹਾ ਅਤੇ ਬਲਾਕਾਂ ਦੇ ਅਹੁਦੇਦਾਰ ਸਾਹਿਬਾਨ ਅਤੇ ਵੱਖ-ਵੱਖ ਪਿੰਡਾਂ ਤੋਂ ਪੂਰੀ ਸੀਤ ਲਹਿਰ ਦੇ ਵਿੱਚ ਬੜੇ ਉਦਮ ਅਤੇ ਜੋਸ਼ ਦੇ ਨਾਲ ਪਹੁੰਚੇ ਮੇਰੇ ਕਿਸਾਨ ਭਰਾਵੋ ਅਤੇ ਭੈਣੋ, ਕਿਸਾਨ ਪੰਚਾਇਤ ਦੇ ਵਿੱਚ ਸ਼ਾਮਲ ਹੋਣ ਵਾਸਤੇ ਉਚੇਚੇ ਤੌਰ ਤੇ ਪਹੁੰਚੇ ਹਨ ਜਥੇਦਾਰ ਬਾਬਾ ਬਲਵਿੰਦਰ ਸਿੰਘ ਜੀ, ਮੁਖੀ ਤਰਨਾ ਦਲ ਚੌਕ ਮਹਿਤਾ ਵਾਲੇ। ਮੈਂ ਵਿਸ਼ੇਸ਼ ਕਰਕੇ ਇੱਥੇ ਪਹੁੰਚਣ ਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਧੰਨਵਾਦੀ ਹਾਂ।
ਰੱਬੂ ਮਟਾਵਾਂਗਾ ਨਾਮ ਖਾਲਸਾ। ਧਰਤੀ ਦੀ ਹੱਲਣੀ ਨਾਰੇ ਮਾਰਨੇ ਵਾਰ ਯੋਧਿਆਂ ਦੀ ਕੰਡਾ ਜਰਨੈਲ ਗਾਵਾਂ ਦਾ ਜੀ ਹੈਦਰੀ ਦਾ ਸੋਦਾ ਸ਼ਹਿਰ ਵਿੱਚ ਗਊਆਂ ਮਾਰ ਕੇ ਸਟਾਵਾਂਗਾ ਜੀ ਖਾਲਸੇ ਦਾ, ਨਾਮ ਖਾਲਸੇ ਦਾ ਉੱਕਾ ਦੇਸ਼ ਚੋਂ ਮਿਟਾਵਾਂਗਾ, ਨਾਮ ਖਾਲਸੇ ਦਾ। ਆ ਗਿਆ ਮੈਂ ਚੜ੍ਹ ਕੇ ਅੱਗੇ ਪੰਜ ਵਾਰੀ ਹਿੰਦ ਤੇ ਗਿਆ ਮੈਂ ਚੜ੍ਹ ਕੇ, ਮੈਥੋਂ ਕੁੜੀਆਂ, ਮੈਥੋਂ ਕੁੜੀਆਂ ਛਡਾਉਂਦੇ ਰਹੇ ਸਿੰਘ ਲੜ ਕੇ, ਮੈਥੋਂ ਕੁੜੀਆਂ। ਸਿਰ ਅੰਗਰੇਜ਼ੀਆਂ ਤੇ ਐਸੇ ਸਿੰਘਾਂ ਦੇ ਟੰਗਾਵਾਂਗਾ ਜੀ, ਨਾਮ ਖਾਲਸੇ ਦਾ, ਨਾਮ ਖਾਲਸੇ ਦਾ ਉੱਕਾ ਦੇਸ਼ ਚੋਂ ਮਿਟਾਵਾਂਗਾ।
ਕਰਨ ਤੁਹਾਡਾ ਪਰਿਵਾਰ ਕਰਨ ਘੜੀਏ ਕੇ ਮੰਗ ਤੋਂ ਘੜੀਏ ਕੇ ਫੇਰ ਤੇਰਾ ਬਾਬਾ ਨਾਨਕ ਦੇ ਵੇਖ ਆਓ ਕੀ ਆਂਦਾ ਅਮਰ ਸ਼ਾਹ ਦੀ ਬੇਟੀ ਹੈ।
ਗੁੱਸਾ ਆ ਗਿਆ ਹੈ ਭਾਰੀ ਪਾਪੀ ਅਬਦਾਲੀ ਨੂੰ, ਕਹਿੰਦਾ ਛੱਡਣਾ ਨੀ, ਕਹਿੰਦਾ ਛੱਡਣਾ ਨੀ ਪੰਥ ਤੀਸਰੇ ਅਕਾਲੀ ਨੂੰ, ਕਹਿੰਦਾ ਛੱਡਣਾ ਨੀ। ਉਹ ਹੋਣੇ ਉਹਨਾਂ ਚਿਰ ਤੇਗ ਨਾ ਆਮੇ ਪਾਵਾਂ ਮੈਂ ਜੀ, ਨਾਮ ਖਾਲਸੇ ਦਾ। ਮੈਂ ਹਾਂ ਦੁਨੀਆ ਦਾ ਜੇਤੂ, ਕਿਹੜਾ ਜਿੱਤੂ ਲੜ ਕੇ? ਅਸੀਂ ਹਿੰਦ ਵਿੱਚੋਂ, ਅਸੀਂ ਹਿੰਦ ਵਿੱਚੋਂ ਕੁੜੀਆਂ ਲਿਆਉਂਦੇ ਫੜ ਕੇ। ਨਾਮ ਖਾਲਸੇ ਦਾ ਉੱਕਾ ਦੇਸ਼ ਚੋਂ ਮਿਟਾਵਾਂਗਾ, ਨਾਮ ਖਾਲਸੇ ਦਾ। ਮੈਥੋਂ ਹਾਰ ਕੇ ਗਏ ਨੇ ਮਰਹੱਟੇ ਸੂਰਮੇ, ਮੈਥੋਂ ਹਾਰ ਕੇ ਗਏ ਨੇ ਮਰਹੱਟੇ ਸੂਰਮੇ, ਮੇਰੀ ਤੇਗ ਨੇ। ਹੋਇਆ ਗਦਰਾਂ ਦੀ ਸਿੰਘਾਂ ਦੇ ਖੂਨ ਚੋਂ।